ਲਓ ਜੀ, ਸਕੂਲ ਦੇ ਬੱਚਿਆਂ ਦੇ ਲਈ CM ਭਗਵੰਤ ਮਾਨ ਨੇ ਕਰ ਦਿੱਤਾ ਹੈ ਵੱਡਾ ਐਲਾਨ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਚੀਆ। CM ਭਗਵੰਤ ਮਾਨ ਨੇ ਹਾਲ ਹੀ ਦੇ ਵਿੱਚ ਸਕੂਲ ਦੇ ਬੱਚਿਆਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਸਕੂਲੀ ਬੱਚਿਆਂ ਦੇ ਲਈ ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਚਾਲੀ ਮਿੰਟ ਦਾ ਇੱਕ ਪੀਰੀਅਡ ਹੁੰਦਾ ਹੈ ਤੇ ਬੱਚੇ ਚਾਲੀ ਮਿੰਟ ਲਗਾਤਾਰ ਨਹੀਂ ਬੈਠ ਕੇ ਪੜ੍ਹ ਸਕਦੇ। ਉਹਨਾਂ ਨੂੰ ਤਾਂ ਪੰਜ ਮਿੰਟ ਬਿਠਾਉਣਾ ਹੀ ਬਹੁਤ ਮੁਸ਼ਕਿਲ ਹੁੰਦਾ ਹੈ, ਜਿਸ ਕਰਕੇ ਛੋਟੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਨੂੰ ਬੋਝ ਸਮਝਣ ਲੱਗ ਜਾਂਦੇ ਨੇ ਅਤੇ ਫਿਰ ਪੜ੍ਹਾਈ ਤੋਂ ਮੂੰਹ ਮੋੜ ਲੈਂਦੇ ਨੇ ਤੇ ਬਹੁਤ ਸਾਰੇ ਬੱਚੇ ਇਸ ਕਰਕੇ ਪੜ੍ਹ ਹੀ ਨਹੀਂ ਪਾਉਂਦੇ ਤੇ ਬਹੁਤ ਸਾਰੇ ਬੱਚਿਆਂ ਦੇ ਤਾਂ ਨੰਬਰ ਵੀ ਘੱਟ ਆਉਂਦੇ ਨੇ ਕਿਉਂਕਿ ਉਹ ਪੜ੍ਹਾਈ ਨੂੰ ਬੋਝ ਸਮਝਣ ਲੱਗ ਜਾਂਦੇ ਨੇ। ਚਾਲੀ ਮਿੰਟ ਲਗਾਤਾਰ ਇੱਕ ਮੈਡਮ ਉਹਨਾਂ ਨੂੰ ਪੜ੍ਹਾਉਂਦੀ ਹੀ ਰਹਿੰਦੀ, ਉਹ ਵੀ ਸਿਰਫ ਤੇ ਸਿਰਫ ਇੱਕ ਮਸਲੇ ਦੇ ਉੱਤੇ। ਇਸ ਕਰਕੇ ਹੁਣ ਚਾਲੀ ਮਿੰਟ ਦਾ ਇੱਕ ਪੀਰੀਅਡ ਤਾਂ ਹੋਵੇਗਾ, ਪਰ ਇਸ ਦੇ ਨਾਲ ਨਾਲ ਵੀਹ ਮਿੰਟ ਤੋਂ ਬਾਅਦ ਉਹਨਾਂ ਨੂੰ ਇੱਕ ਬ੍ਰੇਕ ਜਿਹੜੀ ਹੈ ਉਹ ਦਿੱਤੀ ਜਾਵੇਗੀ, ਜਿਸ ਦੇ ਵਿੱਚ ਉਹ ਗੱਲਾਂ ਬਾਤਾਂ ਕਰ ਸਕਣਗੇ, ਆਪਸ ਦੇ ਵਿੱਚ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਸਕਣਗੇ, ਜਿਸ ਕਰਕੇ ਉਹਨਾਂ ਦਾ ਮਾਈਂਡ ਫਰੈਸ਼ ਹੋ ਜਾਵੇਗਾ ਅਤੇ ਉਹ ਮੁੜ ਤੋਂ ਆਪਣੀ ਪੜ੍ਹਾਈ ਦੀ ਸ਼ੁਰੂਆਤ ਕਰ ਸਕਣਗੇ। ਉਹਨਾਂ ਕਿਹਾ ਕਿ ਫਿਨਲੈਂਡ ਦੇ ਵਿੱਚ ਵੀ ਅਜਿਹੀ ਹੀ ਯੋਜਨਾ ਜਿਹੜੀ ਹੈ ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਉੱਥੇ ਵੀ ਵੀਹ ਮਿੰਟ ਤੋਂ ਬਾਅਦ ਬੱਚਿਆਂ ਨੂੰ ਬ੍ਰੇਕ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਪੰਜ ਮਿੰਟ ਦੀ ਬ੍ਰੇਕ ਹੋਵੇ ਭਾਵੇਂ ਦਸ ਮਿੰਟ ਦੀ ਬ੍ਰੇਕ ਹੋਵੇ, ਇੱਕ ਬ੍ਰੇਕ ਬੱਚਿਆਂ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ ਤਾਂ ਜੋ ਬੱਚੇ ਫਰੈਸ਼ ਮਾਈਂਡ ਦੇ ਨਾਲ ਪੜ੍ਹਾਈ ਨੂੰ ਕਰ ਸਕਣ ਅਤੇ ਉਹਨਾਂ ਨੂੰ ਬੋਝ ਨਾ ਲੱਗੇ ਅਤੇ ਉਹ ਪੜ੍ਹਾਈ ਤੋਂ ਬਿਲਕੁਲ ਵੀ ਭੱਜਣ ਨਾ। ਉਹਨਾਂ ਕਿਹਾ ਕਿ ਜਦੋਂ ਪੜ੍ਹਾਈ ਬੱਚਿਆਂ ਨੂੰ ਬੋਝ ਲੱਗਣ ਲੱਗ ਜਾਂਦੀ ਹੈ, ਜਿਸ ਕਰਕੇ ਬੱਚੇ ਜਿਹੜੇ ਨੇ ਉਹ ਸਕੂਲ ਜਾਣ ਤੋਂ ਵੀ ਕਤਰਾਉਂਦੇ ਨੇ, ਬਹਾਨੇ ਬਣਾਉਂਦੇ ਨੇ ਕਿ ਅਸੀਂ ਪੜ੍ਹਾਈ ਨਹੀਂ ਕਰਨੀ, ਜਿਸ ਕਰਕੇ ਹੁਣ ਇਸ ਨਵੀਂ ਯੋਜਨਾ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਨਵਾਂ ਸੈਸ਼ਨ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਅਤੇ ਹੁਣ ਦੋ ਸਕੂਲਾਂ ਦੇ ਵਿੱਚ ਪਹਿਲਾਂ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਜਾਵੇਗੀ, ਟੈਸਟ ਕੀਤਾ ਜਾਵੇਗਾ ਤੇ ਜੇਕਰ ਸਭ ਕੁਝ ਸਹੀ ਰਿਹਾ ਤਾਂ ਫਿਰ ਇਸ ਨੂੰ ਪੰਜਾਬ ਦੇ ਹਰੇਕ ਸਕੂਲ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਹੋਰ ਉਹਨਾਂ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਹੁਣ ਇੱਕ ਉੱਥੇ ਇੱਕ ਫਿਨਲੈਂਡ 'ਚ ਵੀ ਦੱਸਿਆ ਸੀ ਟੀਚਰਾਂ ਨੇ, ਆਪਣੇ ਹੁਣ ਚਾਲੀ ਚਾਲੀ ਮਿੰਟ ਦੇ ਪੀਰੀਅਡ ਨੇ ਨਾ, ਚਾਲੀ ਮਿੰਟ ਕਈ ਵਾਰੀ ਜ਼ਿਆਦਾ ਹੋ ਜਾਂਦੇ ਨੇ ਬੱਚਿਆਂ ਲਈ। ਉਹ ਵੀਹ ਮਿੰਟਾਂ ਬਾਅਦ ਇੱਕ ਪੰਜ ਕੁ ਮਿੰਟ ਦਾ ਬ੍ਰੇਕ ਲੈਂਦੇ ਕਿ ਵੀਹ ਕੁ ਮਿੰਟ ਬਾਅਦ ਪੰਜ ਮਿੰਟ ਬ੍ਰੇਕ, ਬੱਚੇ ਪਾਣੀ ਪੂਣੀ ਪੀ ਆਉਣਗੇ ਜਾਂ ਥੋੜ੍ਹਾ ਬਹੁਤ ਇੱਕ ਦੂਜੇ ਨਾਲ ਗੱਲ ਕਰ ਲੈਣਗੇ, ਪੰਜ ਮਿੰਟ ਬਾਅਦ ਫਿਰ। ਸੋ ਚਾਲੀ ਮਿੰਟ ਇਕੱਠੇ ਬਹਿ ਕੇ ਫਿਰ ਕਈ ਵਾਰੀ ਬੋਰਿੰਗ ਹੋ ਜਾਂਦਾ ਬੱਚਿਆਂ ਲਈ। ਫਿਰ ਮੇਰੇ ਵਰਗੇ ਕੋਸ਼ਿਸ਼ ਕਰਦੇ ਆ ਵੀ ਬੰਕ ਮਾਰ ਲਈਏ ਹੈ ਨਾ, ਜਾਂ ਜਾਈਏ ਹੀ ਨਾ। ਕੋਈ ਸਰਕਾਰੀ ਸਕੂਲ 'ਚ ਤਾਂ ਪਤਾ ਹੀ ਨਹੀਂ ਲੱਗਦਾ ਨਾ ਵੀ ਗਿਆ ਅੱਜ ਜਾਂ ਨਾ। ਉੱਥੇ ਕਿਹੜਾ ਫੋਨ ਕਰਨਾ ਕਿਸੇ ਨੇ, ਪ੍ਰਾਈਵੇਟ 'ਚ ਤਾਂ ਫੋਨ ਆ ਜਾਂਦਾ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ। ਸੋ ਦੇਖਦੇ ਹਾਂ ਅਸੀਂ ਕੋਈ ਜੇ ਤਰੀਕਾ ਇਸ ਤਰ੍ਹਾਂ ਦਾ ਕੁਛ ਇੱਕ ਦੋ ਸਕੂਲਾਂ ਤੇ ਪਾਇਲਟ ਪ੍ਰੋਜੈਕਟ ਕਰਕੇ ਕਿ ਥੋੜ੍ਹਾ ਜਿਹਾ ਬੱਚਿਆਂ ਨੂੰ ਰਿਲੈਕਸ ਮਾਹੌਲ 'ਚ ਪੜ੍ਹਾਇਆ ਜਾਵੇ, ਉਹ ਟੈਨਸ਼ਨ ਨਾ ਫੀਲ ਕਰਨ ਕਿ ਚਾਲੀ ਮਿੰਟ ਬਹਿਣਾ ਹੀ ਪੈਣਾ ਹੈ, ਹੈ ਨਾ। ਤੇ ਛੋਟੇ ਛੋਟੇ ਬੱਚਿਆਂ ਨੂੰ ਚਾਲੀ ਚਾਲੀ ਮਿੰਟ ਬਿਠਾਉਣਾ ਔਖਾ ਕੰਮ ਹੈ। ਉਹਦਾ ਘਰੇ ਪੰਜ ਮਿੰਟ ਨਹੀਂ ਟਿਕਦੇ ਜੀ, ਪੰਜ ਮਿੰਟ ਉਹਨਾਂ ਨੂੰ ਬਿਠਾਉਣਾ ਔਖਾ ਹੋ ਜਾਂਦਾ। ਸੋ ਫਿਰ ਇਸੇ ਕਰਕੇ ਉਹ ਸਕੂਲ ਤੋਂ ਡਰਨ ਲੱਗ ਜਾਂਦੇ ਆ। ਇਸੇ ਕਰਕੇ ਜਦੋਂ ਸਕੂਲ ਵਾਲੀ ਵੈਨ ਆਉਂਦੀ ਆਉਂਦੀ ਆ ਦਾ ਟਾਈਮ ਹੋਵੇ ਨਾ, ਕਿਸੇ ਦਾ ਢਿੱਡ ਦੁਖਣ ਲੱਗ ਜਾਂਦਾ ਹੈ, ਕਿਸੇ ਦਾ ਸਿਰ ਦੁਖਣ ਲੱਗ ਜਾਂਦਾ। ਦੋ ਹੀ ਬਿਮਾਰੀਆਂ ਨੇ, ਕਿਉਂਕਿ ਇਹ ਚੈੱਕ ਨਹੀਂ ਹੋ ਸਕਦੀਆਂ। ਜੇ ਬੁਖਾਰ ਕਹਿਣਗੇ ਉਹ ਚੈੱਕ ਕਰ ਲੈਂਦੇ ਨੇ, ਹੈ ਨਾ। ਜਦੋਂ ਹੀ ਬੱਸ ਲੰਘ ਗਈ ਪਿੰਡੋਂ, ਉਹ ਜਮਾਂ ਠੀਕ ਸਾਰਾ ਕੁਝ। ਉਹ ਕਾਰਨ ਕੀ ਹੈ? ਹਊਆ ਬਹਿ ਜਾਂਦਾ ਹੈ ਬੱਚੇ ਦੇ ਦਿਮਾਗ 'ਚ ਕਿ ਮੈਂ ਸਕੂਲ ਨਹੀਂ ਜਾਣਾ, ਮੈਂ ਉੱਥੇ ਬੋਰ ਹੁੰਨਾ। ਜਮਾ ਇਹੋ ਜਿਹਾ ਮਾਹੌਲ ਬਣਾਈਏ ਕਿ ਬੱਚਾ ਕਵੇ ਐਤਵਾਰ ਨੂੰ ਵੀ ਕਿਉਂ ਛੁੱਟੀ ਹੈ, ਮੈਂ ਸਕੂਲ ਜਾਣਾ ਹੈ, ਉਹਦਾ ਮਨ ਲੱਗੇ ਉੱਥੇ, ਹਨਾ। ਇਸ ਕਿਸਮ ਦਾ ਮਾਹੌਲ ਅਸੀਂ ਹੁਣ ਇਹ ਤੇ ਲੱਗੇ ਹੋਏ ਹਾਂ, ਕੁਝ ਐਕਸਪਰਟ ਬੁਲਾ ਕੇ ਕਿ ਇਹਦਾ ਜੇ ਕਿਤੇ ਥੋੜ੍ਹਾ ਬਹੁਤ ਘਟਾ ਲਈਏ, ਹਨਾ, ਟਾਈਮਿੰਗ ਤੇ ਪੰਜ ਮਿੰਟ ਦਾ ਬ੍ਰੇਕ। ਹਾਲਾਂਕਿ ਤਿੰਨ ਘੰਟਿਆਂ ਦੀ ਫਿਲਮ ਹੁੰਦੀ ਹੈ, ਉਹ 'ਚ ਵੀ ਬ੍ਰੇਕ ਹੁੰਦਾ ਦਸ ਮਿੰਟ ਦਾ, ਹਨਾ। ਜਿੰਨੀ ਮਰਜ਼ੀ ਸੁਪਰ ਹਿੱਟ ਫਿਲਮ ਹੋਵੇ, ਬ੍ਰੇਕ ਹੁੰਦਾ। ਸੋ ਇਹ ਇੱਕ ਜ਼ਿੰਦਗੀ ਵੀ ਇੱਕ ਫਿਲਮ ਹੀ ਹੈ, ਤੇ ਇਹਦੇ 'ਚ ਵੀ ਬ੍ਰੇਕ ਤਾਂ ਚਾਹੀਦਾ। ਸੋ ਬ੍ਰੇਕ ਪੋਜ਼ਿਟਿਵ ਹੋਵੇ, ਨਾ ਹੋਵੇ ਬ੍ਰੇਕ 'ਚ ਹੀ ਨਾ ਅੱਧੇ ਬ੍ਰੇਕ ਤੋਂ ਬਾਅਦ ਆਉਣੀ ਨਾ, ਕਿਤੇ ਨਵਾਂ ਹੀ ਪੰਗਾ ਪਾ ਬੈਠੀਏ ਨਾ। ਸੋ ਤੁਸੀਂ ਸੁਜੈਸ਼ਨ ਵੀ ਦੇਣੇ ਨੇ ਔਰ ਆਪਣਾ ਆਪਣਾ ਐਕਸਪੀਰੀਅੰਸ ਵੀ ਜਿਹੜਾ ਉਹ ਸਾਨੂੰ ਲਿਖ ਕੇ ਦੇਣਾ।